ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਦਾ ਡੋਨਾਲਡ Trump ਨੇ ਅਹੁਦਾ ਸੰਭਾਲਿਆ ਤੇ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਲੈ ਕੇ ਸਖਤਾਈ ਦਿਖਾਈ ਹੈ, ਉਸ ਦਾ ਕ੍ਰਿਟਿਸਿਜ਼ਮ ਵੀ ਕਾਫੀ ਜ਼ਿਆਦਾ ਹੋਇਆ, ਪਰ ਦੂਸਰੇ ਪਾਸੇ ਉਸ ਦੀ ਲੋੜ ਵੀ ਕਾਫੀ ਸੀ, ਕਿਉਂਕਿ ਖਾਸ ਤੌਰ ਤੇ ਦੱਖਣੀ ਅਮਰੀਕੀ ਮੁਲਕ ਕੋਲੰਬੀਆ, ਗੁਆਟੇਮਾਲਾ ਜਾਂ ਫਿਰ ਉੱਥੋਂ ਦੇ ਜੰਗਲ, ਮੈਕਸੀਕੋ ਤੱਕ ਦਾ ਉਹ ਖਤਰਨਾਕ ਰਸਤਾ ਤੇ ਉੱਥੇ ਉਸ ਰਸਤੇ ਦੇ ਥਰੂ ਰੋਜ਼ਾਨਾ ਦਾ ਇਹ ਮਨੁੱਖੀ ਟ੍ਰੈਫਿਕਿੰਗ ਦਾ ਕਾਰੋਬਾਰ ਉਹਨਾਂ ਲੋਕਾਂ ਦਾ ਬਣ ਚੁੱਕਾ ਸੀ ਤੇ ਉਸ ਧੰਦੇ ਦੇ ਵਿੱਚ ਕਿੰਨੇ ਲੋਕਾਂ ਦੇ ਨਾਲ ਜ਼ਿਆਦਤੀਆਂ ਹੋਈਆਂ। ਪੰਜਾਬ ਦੇ, ਹਰਿਆਣਾ ਦੇ ਕਿੰਨੇ ਨੌਜਵਾਨ ਉਸ ਖਤਰਨਾਕ ਰਸਤੇ ਦੇ ਵਿੱਚ ਭਟਕ ਗਏ, ਖੋ ਗਏ। ਨਾ ਤਾਂ ਉਹ ਉੱਥੇ ਪਹੁੰਚ ਸਕੇ ਜਿੱਥੇ ਦੀ ਉਹ ਘਰੋਂ ਅਰਦਾਸ ਦੁਆ ਕਰਕੇ ਤੁਰੇ ਸਨ ਤੇ ਨਾ ਹੀ ਉਹ ਵਾਪਸ ਆ ਸਕੇ। ਕੀ ਉਹਨਾਂ ਨੂੰ ਉਹ ਜੰਗਲ ਖਾ ਗਏ? ਉਸ ਜੰਗਲ ਦੇ ਵਿੱਚ ਉਹਨਾਂ ਲੋਕਾਂ ਦੇ ਵੱਲੋਂ, ਉਹਨਾਂ ਡੌਂਕਰਾਂ, ਉਹਨਾਂ ਕਰਿੰਦਿਆਂ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ, ਜਦੋਂ ਇਹ ਕਹਾਣੀਆਂ ਲੋਕਾਂ ਤੱਕ ਪਹੁੰਚਦੀਆਂ ਨੇ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਬਲਵਿੰਦਰ ਸਿੰਘ ਦਾ ਨਾਮ ਹੁਣ ਚਰਚਾ 'ਚ ਹੈ। ਪੰਜਾਬ ਦਾ ਕਪੂਰਥਲੇ ਦਾ ਨੌਜਵਾਨ ਹੈ। 5 ਮਹੀਨੇ ਉਹ ਕੋਲੰਬੀਆ ਦੇ ਜੰਗਲਾਂ 'ਚ ਉਹਨਾਂ ਡੌਂਕਰਾਂ ਦੀ ਕੈਦ ਵਿੱਚ ਰਿਹਾ। ਉਸ ਦੇ ਨਾਲ ਤਿੰਨ ਹਰਿਆਣੇ ਦੇ ਨੌਜਵਾਨ ਸੀ ਜੋ ਕਿ ਉਸ ਦੇ ਨਾਲ ਹੀ ਕਿਸੇ ਕੈਦਖਾਨੇ ਕਮਰੇ ਦੇ ਵਿੱਚ ਕੈਦ ਕੀਤੇ ਹੋਏ ਸਨ। ਉਸ ਨੂੰ ਮਾਰਨ ਦਾ ਹੁਕਮ ਦੇ ਦਿੱਤਾ ਗਿਆ ਸੀ ਕਿਉਂਕਿ ਉਸ ਦੇ ਪਰਿਵਾਰਕ ਮੈਂਬਰ ਪਿੱਛੋਂ ਮੰਗੀ ਹੋਈ ਰਕਮ ਕੋਲੰਬੀਆ ਦੇ ਉਹਨਾਂ ਡੌਂਕਰਾਂ ਨੂੰ ਨਹੀਂ ਸੀ ਦੇ ਰਹੇ। ਹਾਲਾਂਕਿ ਇਹ ਨੌਜਵਾਨ ਕਪੂਰਥਲਾ 'ਚ ਅਖਬਾਰਾਂ ਦੀਆਂ ਖਬਰਾਂ ਮੁਤਾਬਕ 28 ਲੱਖ ਰੁਪਇਆ ਦੇ ਕੇ ਡੌਂਕੀ ਰੂਟ ਦੇ ਜ਼ਰੀਏ ਇਹ ਅਮਰੀਕਾ ਜਾਣ ਦਾ ਰਸਤਾ 5 ਕੁ ਮਹੀਨੇ ਪਹਿਲਾਂ ਸ਼ੁਰੂ ਕਰਦਾ ਹੈ। 5 ਮਹੀਨੇ ਦੀ ਲਗਭਗ ਇਹ ਕੈਦ ਕੱਟਦਾ, ਜੰਗਲਾਂ 'ਚ ਭਟਕਦਾ ਹੈ। ਇਹ ਦੱਸਦਾ ਕਿ ਹਰਿਆਣਾ ਦੇ ਤਿੰਨ ਨੌਜਵਾਨਾਂ ਨੂੰ ਮਾਰ ਦਿੱਤਾ ਗਿਆ। ਮਾਰ ਵੀ ਇਸ ਢੰਗ ਨਾਲ ਦਿੱਤਾ ਗਿਆ ਕਿ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਜਾਣਗੇ। ਕਹਿੰਦਾ ਪਲਾਸਟਿਕ ਦੇ ਲਿਫਾਫੇ ਉਹਨਾਂ ਦੇ ਮੂੰਹ ਤੇ ਬੰਨ੍ਹੇ ਗਏ, ਕੁੱਟਿਆ ਗਿਆ, ਉਹਨਾਂ ਦੇ ਬਾਹਾਂ ਤੇ, ਉਹਨਾਂ ਦੀ ਬਾਡੀ ਤੇ ਬਲੇਡ ਨਾਲ ਕੱਟ ਲਗਾਏ ਗਏ, ਪਲਾਸਟਿਕ ਪਿਘਲਾ ਕੇ ਗਰਮ ਕਰਕੇ ਉਹਨਾਂ ਦੀ ਬਾਡੀ ਤੇ ਪਾਇਆ ਗਿਆ, ਉਹਨਾਂ ਨੂੰ ਤੜਫਾ ਤੜਫਾ ਕੇ ਤਿੰਨ ਲੋਕਾਂ ਨੂੰ ਮਾਰਿਆ ਗਿਆ, ਜਿਸ ਦਾ ਖੁਲਾਸਾ ਬਲਵਿੰਦਰ ਸਿੰਘ ਨੇ ਕੀਤਾ, ਕਿਉਂਕਿ ਇਹ ਉਸ ਜ਼ੁਲਮ ਤੋਂ ਡਰ ਗਿਆ ਤੇ ਇਹ ਉਸ ਜੰਗਲ ਦੇ ਵਿੱਚੋਂ ਦੌੜਦਾ, ਕਿਵੇਂ ਨਾ ਕਿਵੇਂ ਬਚ ਨਿਕਲਦਾ, ਪਰ 600 ਕਿਲੋਮੀਟਰ ਦਾ ਸਫ਼ਰ ਇਹ ਭਟਕਣ ਦੇ ਵਿੱਚ ਇਹੀ ਜਾਣਦਾ ਕਿਸ ਤਰ੍ਹਾਂ ਤੈਅ ਕਰਦਾ ਹੈ ਤੇ 5 ਮਹੀਨੇ ਬਾਅਦ ਇਹ ਕਿਸੇ ਕਿਨਾਰੇ ਕੰਢੇ ਲੱਗ ਕੇ ਆਪਣੇ ਪਰਿਵਾਰ ਨੂੰ ਦੱਸਦਾ ਕਿ ਮੇਰਾ ਤਾਂ ਇਹ ਹਾਲ ਹੈ, ਮੈਂ ਨਾ ਤਾਂ ਅਮਰੀਕਾ ਪਹੁੰਚਿਆ ਤੇ ਨਾ ਹੀ ਮੈਂ ਵਾਪਸ ਆ ਸਕਦਾ। ਕੋਲੰਬੀਆ ਦੇ ਉਹਨਾਂ ਜੰਗਲਾਂ ਦੇ ਉਸ ਕੋਨੇ ਤੋਂ ਜਦੋਂ ਇਹ ਕਹਾਣੀ ਦੱਸਦਾ ਤਾਂ ਪਰਿਵਾਰ ਉੱਪਰ ਕਿਸ ਤਰ੍ਹਾਂ ਦੀ ਇੱਕ ਡਰ ਦੀ, ਖੌਫ ਦੀ ਬਿਜਲੀ ਡਿੱਗਦੀ ਹੈ, ਉਹ ਪਰਿਵਾਰ ਹੀ ਜਾਣਦਾ ਹੈ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਿਆਸੀ ਲੋਕਾਂ ਦੇ ਨਾਲ ਤਾਲਮੇਲ ਸਥਾਪਿਤ ਕਰਕੇ ਕਿਵੇਂ ਨਾ ਕਿਵੇਂ ਉਹ ਗੱਲ ਹੈ ਜਿਹੜੀ ਉਹ ਅੱਗੇ ਤੋਰੀ ਜਾਂਦੀ ਹੈ। ਹੋ ਸਕਦਾ ਹੈ ਬਲਵਿੰਦਰ ਵਾਪਸ ਵੀ ਸੁਰੱਖਿਅਤ ਪਹੁੰਚ ਜਾਵੇ, ਪਰ ਹਾਲੇ ਗੱਲ ਹੈ ਜਿਹੜੀ ਅੱਧ ਵਿਚਕਾਰ ਹੈ। ਪਰ ਇਸ ਅੱਧ ਵਿਚਕਾਰਲੀ ਗੱਲ ਨੇ ਬੜੇ ਸਵਾਲ, ਬੜੇ ਪੁਰਾਣੇ ਜ਼ਖਮ ਦੁਬਾਰਾ ਕੁਰੇਦ ਦਿੱਤੇ ਨੇ। ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜੇਕਰ 25-25, 28-28 ਲੱਖ ਰੁਪਇਆ ਇਕੱਠਾ ਕਰਕੇ ਇੱਕ ਬੰਦਾ ਉਸ ਰੂਟ ਤੇ ਜਾਂਦਾ ਜਿਹੜਾ ਕਿ ਬਹੁਤ ਜ਼ਿਆਦਾ ਖਤਰਨਾਕ ਹੈ, ਖੌਫਨਾਕ ਹੈ, ਜਿੱਥੇ ਪਤਾ ਹੀ ਨਹੀਂ ਕਿ ਕਿਹੜੇ ਪਲ ਵਿੱਚ ਕਿੰਨੀ ਖੌਫਨਾਕ ਦਰਦ ਜਾਂ ਮੌਤ ਮਿਲਣੀ ਆ। ਤਾਂ ਦੂਸਰੇ ਪਾਸੇ ਇਹ ਸਵਾਲ ਜਿਹੜਾ ਉੱਠਦਾ ਕਿ ਡੋਨਲਡ Trump ਦੇ ਵੱਲੋਂ ਸਖਤਾਈ ਵਰਤੀ ਗਈ, ਉਹ ਸਖਤਾਈ ਵਰਤਣੀ ਵੀ ਜ਼ਰੂਰੀ ਸੀ। ਅਮਰੀਕਨ ਪ੍ਰੈਜ਼ੀਡੈਂਟ ਦੇ ਵੱਲੋਂ ਬੜੀ ਸਖਤਾਈ ਦੇ ਨਾਲ ਇਹਨਾਂ ਬਾਰਡਰਾਂ ਨੂੰ, ਮੈਕਸੀਕੋ ਦੇ ਉਸ ਬਾਰਡਰ ਨੂੰ ਸੀਲ ਕੀਤਾ ਗਿਆ ਤੇ ਫੜ ਫੜ ਕੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਖਾਸ ਤੌਰ ਤੇ ਦੱਖਣੀ ਅਮਰੀਕਾ ਦੇ ਉਹਨਾਂ ਮੁਲਕਾਂ ਦੇ ਲੋਕਾਂ ਨੂੰ ਵਾਪਸ ਭੇਜਿਆ ਗਿਆ, ਖਦੇੜਿਆ ਗਿਆ, ਜਿਨ੍ਹਾਂ ਦੇ ਲਈ ਕ੍ਰਾਈਮ ਕਰਨਾ ਇੱਕ ਆਮ ਜਿਹੀ ਗੱਲ ਹੈ, ਜਿਨ੍ਹਾਂ ਦੇ ਲਈ ਇੰਨਾ ਜ਼ੁਲਮ ਕਰਨਾ, ਇਨਸਾਨੀਅਤ ਦੇ ਇਨਸਾਨਾਂ ਦੇ ਉੱਪਰ ਇਸ ਤਰ੍ਹਾਂ ਦੇ ਜ਼ੁਲਮ ਕਰਨਾ ਇੱਕ ਸੁਭਾਵਿਕ ਜਿਹੀ ਗੱਲ ਹੈ। ਜਦੋਂ ਇਹਨਾਂ ਲੋਕਾਂ ਨੂੰ ਖਦੇੜ ਕੇ ਇਹਨਾਂ ਦੇ ਮੁਲਕ ਭੇਜ ਦਿੱਤਾ ਗਿਆ ਤੇ ਅਜਿਹੀਆਂ ਘਟਨਾਵਾਂ ਹੁਣ ਵੀ ਫਲੈਸ਼ ਹੁੰਦੀਆਂ ਨੇ, ਤਾਂ ਮਨ ਵਿੱਚ ਇੱਕ ਯਕੀਨ ਜ਼ਰੂਰ ਆਉਂਦਾ ਹੈ ਕਿ ਡੋਨਲਡ Trump ਪ੍ਰੈਜ਼ੀਡੈਂਟ ਨੇ ਜਿਸ ਤਰ੍ਹਾਂ ਦਾ ਇਹ ਕਦਮ ਚੁੱਕਿਆ, ਉਹ ਇਹਨਾਂ ਮੁਲਕਾਂ ਦੇ ਖਿਲਾਫ, ਦੱਖਣੀ ਅਮਰੀਕਾ ਦੇ ਜਿਹੜੇ ਮੁਲਕ ਨੇ, ਕ੍ਰਿਮੀਨਲਸ ਨੇ ਜਿਹੜੇ ਲੋਕ, ਉਹਨਾਂ ਦੇ ਖਿਲਾਫ ਪੁੱਟਿਆ ਜਾਣਾ ਪਹਿਲਾਂ ਤੋਂ ਹੀ ਜ਼ਰੂਰੀ ਸੀ, ਪਰ ਜੇਕਰ ਦੇਰ ਆਏ ਤਾਂ ਦਰੁਸਤ ਆਏ। ਪਰ ਦੂਸਰੇ ਪਾਸੇ ਇਹ ਸਿੱਖਿਆ ਵੀ ਹੈ ਏਸ਼ੀਆ ਦੇ, ਇੰਡੀਆ ਦੇ, ਪਾਕਿਸਤਾਨ ਦੇ, ਚਾਈਨਾ ਦੇ ਉਹਨਾਂ ਲੋਕਾਂ ਲਈ ਜੋ ਕਿ ਇਹਨਾਂ ਡਿਵੈਲਪਿੰਗ ਕੰਟਰੀਜ਼ ਦੇ ਵਿੱਚੋਂ ਕਿਵੇਂ ਨਾ ਕਿਵੇਂ ਜ਼ਮੀਨ ਵੇਚ ਕੇ, ਜਿਸ ਤਰ੍ਹਾਂ ਦੀ ਇਹ ਕਹਾਣੀ ਹੈ, ਘਰ ਵੀ ਵੇਚ ਕੇ ਹੁਣ ਪਰਿਵਾਰ ਕਿਰਾਏ ਤੇ ਰਹਿੰਦਾ, ਉਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ। ਕਪੂਰਥਲਾ ਦਾ ਬਲਵਿੰਦਰ ਸਿੰਘ 25 ਸਾਲ ਦਾ, 28 ਲੱਖ ਲਾ ਕੇ ਉਹ ਰਾਹ ਪਿਆ ਤੇ ਉੱਥੋਂ ਜਾਨ ਬਚਾ ਕੇ ਹਾਲੇ ਵੀ ਉਹ ਵਾਪਸ ਨਹੀਂ ਆਇਆ, ਨਾ ਹੀ ਉਹ ਅੱਗੇ ਕਿਤੇ ਗਿਆ। ਅਜਿਹੀਆਂ ਹੋਰ ਬਹੁਤ ਸਾਰੀਆਂ ਕਹਾਣੀਆਂ ਨੇ, ਬਹੁਤ ਸਾਰੀਆਂ ਅਜਿਹੀਆਂ ਅਣਸੁਣੀਆਂ ਆਵਾਜ਼ਾਂ ਨੇ, ਅਣਸੁਣੀਆਂ ਆਹਟਾਂ ਨੇ ਜਿਹੜੀਆਂ ਉਹ ਜੰਗਲਾਂ 'ਚ ਗਾਇਬ ਹੋ ਗਈਆਂ, ਕਿਉਂਕਿ ਸੁਪਨੇ ਸਜਾ ਕੇ ਤੁਰੇ ਸਨ ਜੋ ਟਰੈਵਲ ਏਜੰਟਾਂ ਦੇ ਵੱਲੋਂ, ਇਹਨਾਂ ਧੋਖੇਬਾਜ਼ ਡੌਂਕਰਸ ਦੇ ਵੱਲੋਂ ਸੁਪਨੇ ਉਹਨਾਂ ਨੂੰ ਦਿੱਤੇ ਗਏ, ਉਹ ਸਜਾ ਕੇ ਤੁਰੇ ਸਨ, ਪਰ ਉਹ ਸੁਪਨੇ ਪੂਰੇ ਨਹੀਂ ਹੋ ਸਕੇ।